ਡੋਨਲਡ ਟਰੰਪ ਨੇ ਇੱਕ ਵਾਰ ਫਿਰ ਇਹ ਵੱਡਾ ਐਲਾਨ ਕਰ ਦਿੱਤਾ। ਦੂਜੀ ਵਾਰ ਸੱਤਾ 'ਚ ਆਉਂਦੇ ਹੀ ਟਰੰਪ ਵੱਲੋਂ ਕਈ ਵੱਡੇ ਐਲਾਨ ਕੀਤੇ ਗਏ ਤੇ ਉੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਨੱਥ ਪਾਉਣ ਦੇ ਲਈ ਵੱਡਾ ਐਕਸ਼ਨ ਲਿੱਤਾ ਗਿਆ ਤੇ ਡਿਪੋਰਟ ਕਰ ਦਿੱਤਾ ਗਿਆ ਉਹਨਾਂ ਨੂੰ ਉਹਨਾਂ ਦੇ ਦੇਸ਼ਾਂ 'ਚ। ਤੇ ਉੱਥੇ ਟਰੰਪ ਵੱਲੋਂ ਹੁਣ ਗ੍ਰੀਨ ਕਾਰਡ ਦੀ ਅਪਡੇਟ ਵਰਜਨ ਕੱਢ ਦਿੱਤਾ ਗਿਆ। ਜੀ ਹਾਂ, ਅਮਰੀਕਨ ਸਰਕਾਰ ਵੱਲੋਂ ਗੋਲਡਨ ਕਾਰਡ ਕੱਢ ਦਿੱਤਾ ਗਿਆ। ਸਕੀਮ ਜਿਹੜੀ ਅਗਲੇ ਦੋ ਹਫ਼ਤਿਆਂ 'ਚ ਸ਼ੁਰੂ ਹੋ ਜਾਵੇਗੀ, ਜਿਸ ਤਹਿਤ ਜੇਕਰ ਤੁਸੀਂ ਅਮਰੀਕਾ ਦੇ ਸਿਟੀਜ਼ਨਸ਼ਿਪ ਲੈਣਾ ਚਾਹੁੰਦੇ ਹੋ, ਪੱਕੇ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਪੰਜ ਮਿਲੀਅਨ ਡਾਲਰ ਜਿਹੜੇ ਨੇ ਤੁਹਾਨੂੰ ਅਦਾ ਕਰਨੇ ਪਵੇਗੀ ਅਮਰੀਕਨ ਸਰਕਾਰ ਨੂੰ ਤੇ ਤੁਹਾਨੂੰ ਗੋਲਡ ਕਾਰਡ ਜਿਹੜਾ ਮਿਲ ਜਾਏਗਾ, ਜਿਸ ਤੋਂ ਬਾਅਦ ਤੁਸੀਂ ਅਮਰੀਕਾ ਦੇ ਪੱਕੇ ਵਸਨੀਕ ਹੋ ਜਾਓਗੇ ਤੇ ਪੱਕਾ ਵਰਕ ਪਰਮਿਟ ਤੁਹਾਨੂੰ ਮਿਲ ਜਾਏਗਾ। ਪਹਿਲਾਂ ਦੱਸ ਦਈਏ ਕਿ ਗ੍ਰੀਨ ਕਾਰਡ ਦੇ ਨਾਲ ਅਮਰੀਕਾ ਦੇ ਵਿੱਚ ਲੋਕੀ ਪੱਕੇ ਹੁੰਦੇ ਸੀ, ਕਈ ਕਈ ਸਾਲ ਲੱਗ ਜਾਂਦੇ ਸੀ ਗ੍ਰੀਨ ਕਾਰਡ ਲੈਣ ਦੇ ਲਈ, ਪਰ ਉੱਥੇ ਅਮਰੀਕਨ ਸਰਕਾਰ ਟਰੰਪ ਵੱਲੋਂ ਇੱਕ ਵੱਡੀ ਸਕੀਮ ਕੱਢ ਦਿੱਤੀ ਗਈ ਹੈ ਕਿ ਪੰਜ ਮਿਲੀਅਨ ਡਾਲਰ, ਜਿਸ ਦੀ ਭਾਰਤੀ ਰੁਪਈਏ ਚ ਕੀਮਤ ਦੱਸਦੀ ਹੈ ਕਿ ਕੁੱਲ ਤਰਤਾਲੀ ਕਰੋੜ ਬਣਦੀ ਹੈ, ਜੇਕਰ ਤੁਸੀਂ ਅਦਾ ਕਰਦੇ ਹੋ ਪੰਜ ਮਿਲੀਅਨ ਡਾਲਰ ਸਰਕਾਰ ਨੂੰ ਤੇ ਤੁਹਾਨੂੰ ਗੋਲਡ ਕਾਰਡ ਮਿਲ ਜਾਵੇਗਾ ਤੇ ਤੁਸੀਂ ਪੱਕੇ ਹੋ ਜਾਓਗੇ ਅਮਰੀਕਾ ਦੇ।
ਦੱਸ ਦਈਏ ਕਿ ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਤੁਹਾਡਾ ਅਮਰੀਕਾ ਦਾ ਸੁਪਨਾ ਆਸਾਨੀ ਨਾਲ ਹੁਣ ਪੂਰਾ ਹੋ ਸਕਦਾ ਹੈ। ਹਾਂ, ਡੋਨਲਡ ਟਰੰਪ ਨੇ ਦੁਨੀਆ ਭਰ ਦੇ ਅਮੀਰ ਲੋਕਾਂ ਨੂੰ ਅਮਰੀਕਾ ਵਿੱਚ ਵਸਾਉਣ ਲਈ ਇੱਕ ਖਾਸ ਯੋਜਨਾ ਬਣਾਈ ਹੈ, ਜਿਸ ਦਾ ਨਾਮ ਹੈ gold card scheme. Donald Trump ਨੇ ਗੋਲਡ ਕਾਰਡ ਦਾ ਫਾਰਮੂਲਾ ਅਪਣਾ ਲਿੱਤਾ ਹੈ, ਜਿਸ ਦੇ ਤਹਿਤ ਡੋਨਲਡ ਟਰੰਪ ਦੁਨੀਆ ਭਰ ਦੇ ਅਮੀਰ ਲੋਕਾਂ ਨੂੰ ਅਮਰੀਕਾ ਵਿੱਚ ਵਸਾਉਣਗੇ। ਬਦਲੇ ਵਿੱਚ ਟਰੰਪ ਦੀ ਅਮਰੀਕੀ ਸਰਕਾਰ ਨੂੰ ਲੋਕਾਂ ਵੱਲੋਂ ਪੰਜ ਮਿਲੀਅਨ ਡਾਲਰ ਯਾਨੀ ਭਾਰਤੀ ਰੁਪਈਏ ਦੇ ਵਿੱਚ ਤਰਤਾਲੀ ਕਰੋੜ ਤੋਂ ਵੱਧ ਰਕਮ ਬਣਦੀ ਹੈ, ਉਹ ਦੇਣੀ ਪਵੇਗੀ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਗੋਲਡ ਕਾਰਡ ਸਕੀਮ ਦਾ ਐਲਾਨ ਕੀਤਾ। ਇਹ ਗ੍ਰੀਨ ਕਾਰਡ ਦਾ ਪ੍ਰੀਮੀਅਰ ਵਰਜਨ ਦੱਸਿਆ ਜਾ ਰਿਹਾ ਹੈ, ਅਪਡੇਟ ਵਰਜਨ ਹੈ ਗੋਲਡ ਕਾਰਡ ਸਕੀਮ, ਕਿਉਂਕਿ ਪਹਿਲਾਂ ਗ੍ਰੀਨ ਕਾਰਡ ਲੈਣਾ ਪੈਂਦਾ ਸੀ ਅਮਰੀਕਾ ਦੇ ਵਿੱਚ ਪੱਕੇ ਹੋਣ ਦੇ ਲਈ। ਤੇ ਦੱਸ ਦਈਏ ਕਿ ਗੋਲਡ ਕਾਰਡ ਹੁਣ ਇਸ ਸਕੀਮ ਤਹਿਤ ਅਗਲੇ ਦੋ ਹਫ਼ਤਿਆਂ ਦੇ ਵਿੱਚ ਲਾਗੂ ਕਰ ਦਿੱਤਾ ਜਾਏਗਾ। ਇਸ ਰਾਹੀਂ ਦੁਨੀਆ ਭਰ ਦੇ ਅਮੀਰ ਲੋਕ ਅਮਰੀਕੀ ਨਾਗਰਿਕਤਾ ਪ੍ਰਾਪਤ ਕਰ ਸਕਣਗੇ। ਟਰੰਪ ਨੇ ਓਵਲ ਆਫਿਸ ਵਿੱਚ ਕਿਹਾ ਕਿ ਇਹ ਕਾਰਡ ਪੰਜ ਮਿਲੀਅਨ ਡਾਲਰ ਵਿੱਚ ਉਪਲਬਧ ਹੋਵੇਗਾ। ਜਿਨ੍ਹਾਂ ਨੂੰ ਇਹ ਕਾਰਡ ਚਾਹੀਦਾ ਹੈ, ਉਹ ਉਸ ਨੂੰ ਖਰੀਦ ਸਕਣਗੇ। ਇਸ ਤੋਂ ਬਾਅਦ ਉਹਨਾਂ ਨੂੰ ਗ੍ਰੀਨ ਕਾਰਡ ਦੇ ਲਾਭ ਅਤੇ ਹੋਰ ਸਹੂਲਤਾਂ ਵੀ ਮਿਲਦੀਆਂ ਰਹਿਣਗੀਆਂ। ਦੱਸ ਦਈਏ ਕਿ ਗੋਲਡ ਕਾਰਡ ਹੈ ਕੀ ਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਕਿੰਨਾ ਕੁ ਖਰਚ ਆਵੇਗਾ। ਟਰੰਪ ਵੱਲੋਂ ਕਿਹਾ ਗਿਆ ਕਿ ਅਸੀਂ ਇੱਕ ਗੋਲਡ ਕਾਰਡ ਵੇਚਣ ਜਾ ਰਹੇ ਹਾਂ। ਗੋਲਡ ਕਾਰਡ ਗ੍ਰੀਨ ਕਾਰਡ ਵਾਂਗ ਹੀ ਹੈ, ਪਰ ਉਸ ਦਾ ਅਪਡੇਟ ਵਰਜਨ ਹੈ। ਇਹ ਹੋਰ ਵੀ ਵਧੀਆ ਕਾਰਡ ਹੈ। ਅਸੀਂ ਇਸ ਕਾਰਡ ਦੀ ਕੀਮਤ ਲਗਭਗ ਪੰਜ ਮਿਲੀਅਨ ਡਾਲਰ, ਤਕਰੀਬਨ ਭਾਰਤੀ ਰੁਪਈਏ ਦੇ ਵਿੱਚ ਤਰਤਾਲੀ ਕਰੋੜ ਰੁਪਏ ਤੋਂ ਵੱਧ ਰਕਮ ਹੈ, ਰੱਖੀ ਹੋਈ ਹੈ ਤੇ ਇਹ ਤੁਹਾਨੂੰ ਗ੍ਰੀਨ ਕਾਰਡ ਦੇ ਨਾਲ ਕਈ ਹੋਰ ਸਹੂਲਤਾਂ ਵੀ ਪ੍ਰਦਾਨ ਕਰੇਗਾ। ਟਰੰਪ ਦਾ ਮਤਲਬ ਹੈ ਕਿ ਜੇਕਰ ਕਿਸੇ ਕੋਲ ਪੰਜ ਮਿਲੀਅਨ ਡਾਲਰ ਯਾਨੀ ਤਰਤਾਲੀ ਕਰੋੜ ਰੁਪਏ ਹਨ ਤਾਂ ਉਸ ਨੂੰ ਅਮਰੀਕੀ ਨਾਗਰਿਕਤਾ ਆਸਾਨੀ ਦੇ ਨਾਲ ਮਿਲ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਵੀ ਨੱਥ ਟਰੰਪ ਵੱਲੋਂ ਪਾਈ ਗਈ ਹੈ ਤੇ ਜੇਕਰ ਤੁਸੀਂ ਗਲਤ ਤਰੀਕੇ ਦੇ ਨਾਲ ਅਮਰੀਕਾ ਦਾ ਰੁਖ ਕਰਦੇ ਹੋ ਤਾਂ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਵੇਗਾ। ਉਸ ਨੂੰ ਲੈ ਕੇ ਵੀ ਇਮੀਗ੍ਰੇਸ਼ਨ ਪ੍ਰਕਿਰਿਆ ਦੇ ਵਿੱਚ ਟਰੰਪ ਵੱਲੋਂ ਸਮੇਂ-ਸਮੇਂ ਵੱਡੇ ਐਲਾਨ ਕੀਤੇ ਜਾ ਰਹੇ ਨੇ ਤੇ ਹੁਣ ਗ੍ਰੀਨ ਕਾਰਡ ਦਾ ਪ੍ਰੀਮੀਅਰ ਵਰਜਨ ਅਮਰੀਕਨ ਸਰਕਾਰ ਨੇ ਲਿਆਂਦਾ, ਜਿਸ ਦਾ ਨਾਮ ਹੈ 'GOLD CARD' ਸਕੀਮ। ਅਗਲੇ ਦੋ ਹਫ਼ਤਿਆਂ ਤੱਕ ਅਮਰੀਕਨ ਸਰਕਾਰ ਇਸ ਨੂੰ ਲਾਗੂ ਕਰ ਦੇਵੇਗੀ ਤੇ ਜੇਕਰ ਤੁਸੀਂ ਅਮਰੀਕਾ ਦੇ ਵਿੱਚ ਪੱਕੇ ਹੋਣਾ ਚਾਹੁੰਦੇ ਹੋ, ਉਹਦੀਆਂ ਸਹੂਲਤਾਂ ਲੈਣਾ ਚਾਹੁੰਦੇ ਹੋ, ਵਰਕ ਪਰਮਿਟ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਪੰਜ ਮਿਲੀਅਨ ਡਾਲਰ ਅਮਰੀਕਨ ਸਰਕਾਰ ਨੂੰ ਦਓਗੇ ਤਾਂ ਤੁਹਾਨੂੰ ਗੋਲਡ ਕਾਰਡ ਮਿਲ ਜਾਏਗਾ, ਜਿਸ ਤੋਂ ਬਾਅਦ ਤੁਸੀਂ ਅਮਰੀਕਾ ਦੇ ਪੱਕੇ ਵਸਨੀਕ ਬਣ ਜਾਓਗੇ।